ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ, ਆਪਣੇ ਜਿੰਨੇ ਵੀ ਵੀਡੀਓ ਦੇਖ ਰਹੇ ਨੇ। ਇੱਕ ਨਵਾਂ ਰਿਕਾਰਡ ਲੈ ਕੇ ਪਹੁੰਚੇ ਆ। ਸਾਹਮਣੇ ਜਿਹੜੀ ਵੈੜ ਤੁਸੀਂ ਦੇਖ ਰਹੇ ਹੋ, ਆਹ ਸਾਹਮਣੇ ਜਿਹੜੀ ਵੈੜ ਤੁਸੀਂ ਵੇਖਣ ਡਏ ਹੋ, ਆ ਜਿਹੜੀ ਘੱਟੋ ਘੱਟ 2 ਸਾਲ ਹੋ ਗਿਆ ਇਹਨੂੰ, ਮਤਲਬ ਆਪਾਂ ਜ਼ੋਰ ਜ਼ਾਰ ਲਾਉਂਦਿਆਂ ਨੂੰ। ਆਪਾਂ ਤਾਂ ਨਹੀਂ, ਚਲੋ ਮੈਂ ਤਾਂ ਇੱਕ ਦੋ ਵਾਰੀ ਆਇਆ ਦਵਾਈ ਦਵੂਈ ਭਰਨ, ਟੀਕੇ ਭਰਨ, ਤੇ ਗੱਭਣ ਅੱਜ 2 ਮਹੀਨੇ ਦੇ ਪਲੱਸ ਆਪਾਂ ਕੀਤੀ ਆ, 2 ਮਹੀਨੇ ਦੇ ਆਸ-ਪਾਸ ਚੈੱਕ ਕਰਤੀ ਆ। ਮਤਲਬ ਕਾਫੀ ਸਮੇਂ ਦੀ ਰਿਪੀਟਰ ਵੈੜ ਸੀ ਇਹ, ਤੇ ਵੈੜ ਬੜੀ ਸੋਹਣੀ ਸੀ ਉੱਦਾਂ। ਪਰ ਇਹ ਹੈ ਕਿ ਚਲੋ ਜਿਹੜੀ ਆਪਣੇ ਵੀਰ ਨੇ, ਭਰਾ ਨੇ ਇਹਦੀ ਸੇਵਾ ਕੀਤੀ ਪਹਿਲੇ ਟਾਈਮਾਂ 'ਚ, ਉਹ ਸਾਹਮਣੇ ਆਈ ਆ, ਉਹਦਾ ਨਤੀਜਾ ਸਾਹਮਣੇ ਆਇਆ ਵਾ। ਆਪਣੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਕਿਰਪਾ ਹੋਈ ਆ, ਗੱਭਣ ਹੋਈ ਆ। ਦਵਾਈ ਕੀਤੀ ਸੀ, ਟੀਕੇ ਕੀਤੇ ਸੀ, ਤੇ ਅੱਜ ਦੀ ਡੇਟ 'ਚ ਆਪਾਂ ਘੱਟੋ ਘੱਟ ਇਹਨੂੰ, ਆਪਣਾ ਭਰਾ ਦੱਸਦਾ ਸੀ ਵੀਰ ਕਿ ਇਹਨੂੰ 15 ਵਾਰੀ ਘੱਟੋ ਘੱਟ ਵੀ ਪਹਿਲਾਂ ਮੇਰੇ ਤੋਂ ਬਣੀ ਆ, 15 ਵਾਰੀ ਬਣੀ ਆ ਤੇ ਫਿਰ ਆਪਣਾ ਐਂਟਰੀ ਹੋਈ ਆ। ਤੇ ਚਲੋ ਦਵਾਈ ਕੀਤੀ, ਟੀਕੇ ਟੂਕੇ ਕੀਤੇ ਤੇ ਅੱਜ ਆਪਾਂ ਗੱਭਣ ਕਰਕੇ ਕਰਤੀ, ਕਿਉਂਕਿ ਜੇ ਇਹਨੂੰ ਗੱਭਣ ਨਾ ਕਰਦੇ 15-16 ਵਾਰੀ, ਹੋਰ ਦੋ ਵਾਰੀ, ਤਿੰਨ ਵਾਰੀ ਫੇਰ ਆਪਣੇ ਵੀਰ ਨੇ, ਭਰਾ ਨੇ ਬਣਾ ਲੈਣੀ ਸੀ, ਤੇ ਫਿਰ ਅੱਕ ਕੇ ਬੰਦਾ ਨਾ ਬਾਹਰ ਛੱਡ ਆਉਂਦਾ ਵਾ, ਕੰਮ ਬੜਾ ਖਰਾਬ ਹੁੰਦਾ। ਜਾਨ ਬਚਦੀ ਹੈ ਜਾਨਵਰ ਦੀ, ਮੇਨ ਗੱਲ ਹੈ ਕਿ ਇਹਦੀ ਜਾਨ ਬਚੀ ਆ, ਸਭ ਤੋਂ ਵੱਡੀ ਖੁਸ਼ੀ ਹੋਈ ਆ। ਬਾਕੀ ਆਪਣਾ ਭਰਾ ਵੀ ਜ਼ਰੂਰ ਦੱਸੂਗਾ ਤੁਹਾਨੂੰ ਇਹਦੇ ਬਾਰੇ ਕਿ ਕਿੰਨਾ ਟਾਈਮ ਟੂਮ ਹੋ ਗਿਆ, ਤੁਹਾਨੂੰ ਸਾਰੀ ਗੱਲਬਾਤ ਜ਼ਰੂਰ ਦੱਸਣਗੇ। ਬਹਿ ਕੇ ਬਹਿ ਜਾਈਏ, ਬਹਿ ਕੇ ਕਰ ਲੈਂਦੇ ਕੋਈ।
ਕੋਈ ਨਹੀਂ, ਜਿੱਦਾਂ ਤੁਸੀਂ।
ਬਾਕੀ ਦੱਸਣਗੇ ਤੁਹਾਨੂੰ ਸਾਰੀ ਗੱਲਬਾਤ ਤੇ ਕਿੰਨਾ ਸਮਾਂ ਸਮਾਂ ਹੋ ਗਿਆ ਸੀ। ਤੇ ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਇਹ ਵੀਰ ਜੀ, ਪਹਿਲਾਂ ਆਪਣਾ ਨਾਮ ਤੇ ਪਿੰਡ ਜ਼ਰੂਰ ਦੱਸ ਦਿਓ ਮਾੜਾ ਜਿਹਾ।
ਨਾਂ ਲਖਵਿੰਦਰ ਸਿੰਘ ਮੇਰਾ, ਪਿੰਡ ਮਾਨ ਸੈਂਡਵਾਲ, ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਤੇ ਇਹ ਦੱਸਿਓ ਕਿ ਮਤਲਬ ਇਹਨੂੰ ਕਿੰਨਾ ਸਮਾਂ ਹੋ ਗਿਆ ਵਾ ਆਪਾਂ ਨੂੰ ਟੀਕੇ ਟੂਕੇ ਕਰਾਉਂਦਿਆਂ ਨੂੰ?
2 ਸਾਲ ਤੋਂ ਲਾ ਲਓ ਵੀ ਵੱਧ ਹੀ ਹੋਏ ਹੋਣਗੇ, ਟਾਈਮ ਘੱਟ ਨਹੀਂ ਹੋਇਆ।
ਅੱਛਾ, ਵੱਧ ਹੀ ਹੋ ਗਏ ਨੇ।
ਤੇ 15-16 ਵਾਰ ਤੋਂ ਵੀ ਲਾ ਲਓ ਵੀ ਵੱਧ ਹੀ ਇਹਨੂੰ ਟੀਕਾ ਭਰਾ ਚੁੱਕੇ ਸੀ।
ਅੱਛਾ, ਮਤਲਬ ਗਿਣਤੀ ਅਣਗਿਣਤੀ ਹੋਇਆ।
ਗਿਣਤੀ ਅਣਗਿਣਤੀ ਹੋਇਆ ਇਹ ਕੰਮ।
ਮਤਲਬ ਗਿਣਤੀ ਨਹੀਂ ਆਉਂਦੀ ਇਹ ਚੀਜ਼ ਦੇ ਵਿੱਚ ਤੇ ਦਵਾਈ ਦਵੂਈ ਵੀ ਕਰਾਈ?
ਨਾ, ਨਾ, ਨਾ। ਇੰਨਾ ਅੱਕ ਗਏ ਹਾਂ ਵੀ ਇਹਦੇ ਤੋਂ ਵੀ ਅਸੀਂ ਇੰਨਾ ਅੱਕ ਗਏ ਹਾਂ ਵੀ ਅਸੀਂ, ਸਾਡਾ ਇਰਾਦਾ ਸੀ, ਕੋਈ ਆਖਦਾ ਸੀ ਇਹਨੂੰ ਟੀਕੇ ਲਵਾ ਦਿਓ, ਦੁੱਧ ਵਾਲੇ ਲਵਾ ਦਈਏ ਟੀਕੇ।
ਸਾਰੀ ਗੱਲ ਦੱਸ ਦਿਓ। ਹਾਂ, ਹਾਂ।
ਕੋਈ ਇੱਕ ਦੋ ਵਾਰੀ ਤੇ ਮੇਰਾ ਇਰਾਦਾ ਸੀ ਇਹਨੂੰ ਫਿਰ ਛੱਡ ਹੀ ਆਈਏ ਯਾਰ, ਇਹ ਸਾਡੇ ਵੱਸੋਂ ਗੱਲ ਬਾਹਰ ਹੋ ਗਈ। ਤੇ ਪਾਲੀ ਬੜੀ ਰੀਝ ਨਾਲ ਸੀ।
ਪਾਲੀ ਬੜੀ ਰੀਝ ਨਾਲ, ਇਹੋ ਤੇ ਗੱਲ ਹੈ।
ਪਾਲੀ ਰੀਝ ਨਾਲ ਅਸੀਂ ਜੰਮਦੀ ਨੂੰ ਵੰਡ ਖਵਾਉਣ ਡੈ ਪਏ ਦੁੱਧ 'ਚ ਪਾ ਕੇ।
ਦੱਸਿਓ ਸਾਰੀ ਗੱਲ, ਹਾਂ।
ਤੇ ਪਰ ਮੁੜ ਕੇ ਮਨ ਜਿਹਾ ਤੋੜਤਾ ਇਹਨੇ ਉਹ।
ਜਦੋਂ 15, 16, 17 ਵਾਰੀ ਬਣ ਗਈ ਤਾਂ ਅਖੀਰ
ਦੋ ਵਾਰੀ ਵੱਛੇ ਕੋਲ ਵੀ ਕਰਾਈ।
ਅੱਛਾ, ਵਿੱਚ ਵੱਛੇ ਕੋਲ ਵੀ ਕਰਾਈ।
ਵੱਛੇ ਕੋਲ ਵੀ ਕਰਾਈ ਆ, ਪਰ ਨਹੀਂ ਉਹ ਗੱਲ।
ਤੇ ਦਵਾਈ ਵੀ ਭਰਾਈ ਸੀ ਦੋ ਤਿੰਨ ਵਾਰੀ, ਦਵਾਈ ਵੀ?
ਦਵਾਈ ਤੇ ਦੋ ਤਿੰਨ ਵਾਰੀ, ਪਾਊਡਰ ਪਾਡਰ ਬੜਾ ਕੁਝ ਇਹਨੂੰ ਦਿੱਤਾ ਜੀ।
ਤੇ
ਜੋ ਚਾਰਾ ਦੁਨੀਆ ਦਾ ਹੈ ਸੀ, ਉਹ ਸਾਰਾ ਇਹਦੇ ਨਾਲ ਕਰਕੇ ਵੇਖ ਲਿਆ ਸੀ।
ਵੇਖ ਲਿਆ ਸੀ।
ਹਾਂ।
ਤੇ ਫਿਰ ਕਿੱਦਾਂ ਮੇਰੇ ਵੱਲੋਂ ਤੁਹਾਨੂੰ ਦੱਸਿਆ ਕਿੰਨੇ?
ਲਵ ਵੀਰ ਸਾਡੇ ਇੱਥੇ ਖਹਿਰਿਆਂ ਦਾ ਭਰਾ ਹੈ ਸਾਡਾ ਉਹ ਵੀ।
ਹਾਂ ਹਾਂ।
ਉਹ ਇਦਾਂ ਬੈਠੇ ਹਾਂ ਕਿਤੇ, ਤੇ ਉਹ ਮੇਰੇ ਕੋਲ ਆਇਆ ਵੀ ਕਹਿੰਦਾ ਵੀ ਗਾੜੀ ਵੈੜ ਨਹੀਂ ਇਹ ਬਣੀ। ਮੈਂ ਕਿਹਾ ਯਾਰ ਇਹ ਨਹੀਂ ਬਣਦੀ, ਮੇਰਾ ਤਾਂ ਛੱਡ ਆਈਏ ਯਾਰ।
ਦੱਸੋ, ਦੱਸੋ ਸਾਰੀ ਗੱਲ। ਹਾਂ।
ਤੇ ਉਹ ਮੁੜ ਕੇ ਮੈਨੂੰ ਆਂਹਦਾ ਵੀ ਇੱਕ ਭਰਾ ਸਾਡਾ ਇਹ ਮਾਸਟਰ ਢਿੱਲੋਂ ਆ, ਉਹ ਵੀਡੀਓ ਵੇਖੀ ਨਾਲੇ ਤੇ ਇਹ ਉਹਦਾ ਨੰਬਰ ਦਿੰਨੇ ਆਂ, ਉਹਦੇ ਨਾਲ ਗੱਲ ਕਰ ਵੀਰ ਨਾਲ। ਮੁੜ ਕੇ ਤੁਹਾਡੇ ਨਾਲ ਹੋਈ ਗੱਲ।
ਹਾਂ ਹਾਂ।
ਤੇ ਫੇਰ ਜਦੋਂ ਤੁਸੀਂ ਆਖਿਆ ਵੀ ਇਹ ਜਿੱਦਣ ਬੋਲੂ ਉਦਣ ਮੈਨੂੰ ਦੱਸਿਓ। ਫੇਰ ਇਹਨੂੰ ਦਵਾਈ ਇੱਕੋ ਵਾਰੀ ਵੀਰ ਭਰ ਕੇ ਗਿਆ ਐਵੇਂ।
ਦਵਾਈ ਕੀਤੀ ਨਾ, ਇੱਕੋ ਦਿਨ ਹੀ ਕੀਤੀ ਨਾ, ਕੋਈ ਜ਼ਿਆਦਾ ਤਾਂ ਨਹੀਂ?
ਕੀਤੀ ਆ ਦਵਾਈ ਨੇ। ਤੇ ਮੁੜ ਕੇ ਜਦੋਂ ਦੂਜੀ ਵਾਰੀ ਇੱਕੋ ਵਾਰੀ ਟੀਕਾ ਭਰਿਆ ਸੀ।
ਹਾਂ ਹਾਂ।
ਤੇ ਅੱਜ 50ਵਾਂ ਦਿਨਾਂ ਦੀ ਆ।
ਤੇ ਖੁਸ਼ੀ ਕਿੰਨੀ ਹੋਈ ਭਰਾ ਨੂੰ?
ਖੁਸ਼ੀ ਦੱਸ ਨਹੀਂ ਸਕਦੇ ਜੀ ਕਿੰਨੀ ਹੋਈ ਹੈ।
ਕਿਉਂਕਿ ਇੰਨੇ ਚਿਰਾਂ ਬਾਅਦ ਮਤਲਬ ਹਨਾ ਆਪਣਾ ਜਾਨਵਰ ਬਣਿਆ ਵਾ।
ਜਾਨਵਰ ਲਿਆ ਕਿੱਥੇ ਜਾਂਦਾ ਏ?
ਕਿਉਂਕਿ ਜਿਨ੍ਹਾਂ ਨੇ ਵੀਡੀਓ ਵੇਖੋ, ਆਪਣੇ ਵਾਂਗੂ ਮੇਰੇ ਵੀਰ ਭਰਾ ਬੜੇ ਬੈਠੇ ਜਿਹੜੇ ਬੜਾ ਚਿਰ, ਕਿਉਂਕਿ ਜੇ ਉਹ ਵੀਡੀਓ ਸਾਡੀ ਦੇਖਣਗੇ ਨਾ, ਉਹਨਾਂ ਦਾ ਹੌਸਲਾ ਬਣ ਕੇ ਜਾਣੀ ਆ ਵੀਡੀਓ ਵੀ। ਤੇ
ਭਰਾ ਸਾਡਾ ਵੱਡਾ ਇੱਥੇ ਲਾਗੇ, ਉਹਨਾਂ ਨੂੰ ਪੁੱਛ ਕੇ ਵੇਖੋ, ਉਹ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਯਾਰ ਇਹਨੇ ਬੜਾ ਸਤਾਇਆ ਇਹਨੇ ਕੁੜੀਆ ਵਾ।
ਨਹੀਂ ਨਹੀਂ, ਲੋਕ ਵੇਖੋ ਹੁੰਦੇ ਆ ਕਈ ਵਾਰੀ ਹਨਾ, ਜਿਸ ਤਰ੍ਹਾਂ ਕਿ ਕਹਿੰਦੇ ਆ ਕਿ ਨਹੀਂ ਕਿੱਥੇ ਇਹਨੇ ਬਣਨਾ ਵਾ, ਉਹ ਵਾ ਇਹ ਵਾ, ਪਰ ਅੱਜ ਆਪਾਂ ਬਣਾ ਕੇ ਦਿਖਾ ਲਈ ਆ।
ਹੁਣ
ਤੇ ਵੈਸੇ ਪਹਿਲੇ ਦਿਨ ਤੋਂ ਯਕੀਨ ਸੀ ਵੀਰ ਤੇ ਆਪਣੇ ਤੇ?
ਹਾਂ, ਲਾ ਜਿੰਨੇ ਜਦੋਂ ਵੀਡੀਓ ਵੇਖੀਆਂ, ਮੈਂ ਕਿਹਾ ਵੀ ਹੋ ਸਕਦਾ ਆ, ਮਤਲਬ ਕਈ ਵਾਰੀ, ਪਰ ਇਹ ਵਿੱਚ ਮਨ ਚ ਆਇਆ ਸੀ ਥੋੜ੍ਹਾ ਜਿਹਾ ਵੀ 15-16 ਵਾਰ ਇਹਨੂੰ ਹੋ ਗਿਆ ਯਾਰ, ਐਂਡ ਹੋ ਗਿਆ ਇਹਦੇ।
ਐਂਡ ਹੋ ਗਿਆ ਇਹਦੇ ਤੇ।
ਤੇ ਬਾਕੀ ਚਲੋ, ਮਹਾਰਾਜ ਦੀ ਕਿਰਪਾ ਹੋਈ ਆ।
ਹਾਂ ਹਾਂ। ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ ਨਾ। ਤੇ ਬਾਕੀ ਖੁਸ਼ੀ ਆ ਬੜੀ ਵੱਡੀ ਹੈ ਨਾ ਇਹ ਚੀਜ਼ ਦੀ। ਤੇ 15-16 ਵਾਰੀ ਤੋਂ ਵੱਧ ਹੀ ਬਣੀ ਆ।
15-16 ਵਾਰ ਦੋ ਤਿੰਨ, ਦੋ ਵਾਰੀ ਵੱਛੇ ਕੋਲ ਬਣਾਈ।
ਦਵਾਈ ਵੀ ਦੋ ਤਿੰਨ ਵਾਰੀ ਹਨਾ ਬੱਚੇ ਕੋਲ ਤੇ ਬਾਕੀ ਜਾਂਦੇ ਜਾਂਦੇ ਆਪਾਂ ਹੁਣ ਇਹੋ ਕਹਿਣਾ।
19 ਦਿਨ ਨਹੀਂ ਟੱਪਦੀ ਹੁੰਦੀ ਏ।
ਅੱਛਾ, 19 ਦਿਨ ਤੋਂ ਬਾਅਦ ਇਹ ਹੀਟ ਤੇ ਆ ਜਾਂਦੀ ਸੀ।
19 ਦਿਨ ਘੱਟ ਹੀ ਆ ਜਾਂਦੀ ਹੁੰਦੀ ਸੀ ਕਈ।
ਤੇ ਹੁਣ ਪੱਕੀ ਬੋਲਤੀ ਬੰਦ ਕਰਾਤੀ ਫਿਰ ਆਪਾਂ।
ਹੁਣ ਤੇ ਉਦਣ ਦੀ ਸ਼ਾਂਤ ਹੋ ਗਈ।
ਸ਼ਾਂਤ ਹੋ ਗਈ ਨਾ?
ਸ਼ਾਂਤ ਹੋ ਗਈ, ਨਹੀਂ ਤੇ ਸਤਾਉਂਦੀ ਬੜਾ ਸਾਨੂੰ।
ਕਿਉਂਕਿ ਜਦੋਂ
ਹਿਸਾਬ ਲਾ ਲਓ ਵੀ ਇਹਦਾ ਨੱਕ ਮਿੱਝਿਆ ਆ ਤੇ ਅਸੀਂ ਨੱਥ ਨਹੀਂ ਕੱਢ ਦਿੰਦੇ ਜਿੰਨਾ ਨੂੰ ਇਹ ਸਤਾਉਂਦੀ ਆ। ਤੇ ਹੁਣ ਸਾਡਾ ਦਿਲ ਅੱਜ ਕਰਨ ਡਿਆ ਵੀ ਹੁਣ ਇਹਦੀ ਨੱਥ ਕੱਢ ਕੇ
ਨਹੀਂ, ਕੱਢਣੀ ਚਾਹੀਦੀ, ਹੁਣ ਕੱਢਣੀ ਚਾਹੀਦੀ ਕਿਉਂਕਿ
ਹੁਣ ਇਹਦਾ ਨੱਥ ਕੱਢ ਦੇਣੀ ਤੇ ਝੱਬੂ ਪਾ ਦੇਣਾ ਵੀ ਇਹਦੀ ਵੀ ਜਾਨ ਸੌਖੀ ਰਵੇ। ਤੇ ਹੁਣ ਜਦੋਂ ਸਾਡੀ ਜਾਨ ਸੌਖੀ ਕੀਤੀ ਆ ਤੇ ਫਿਰ ਇਹਦੀ ਵੀ ਕਰਨੀ ਚਾਹੀਦੀ ਸਾਨੂੰ।
ਚਲੋ ਵਧੀਆ ਵਧੀਆ। ਤੇ ਬਾਕੀ ਵੀਰ ਦਾ ਕੰਮ ਕਾਰ ਵਧੀਆ ਲੱਗਦਾ ਵੈਸੇ?
ਹਾਂਜੀ ਹਾਂਜੀ, ਕੰਮ ਕਾਰ ਦਾ ਬੈਂਕ 'ਚ ਜੇ, HDFC।
ਤੇ ਆਪਣੇ ਭਰਾ ਦਾ ਮਾਸਟਰ ਢਿੱਲੋਂ ਦਾ ਕੰਮ ਕਾਰ ਕਿਵੇਂ?
ਬਹੁਤ ਵਧੀਆ ਜੀ, ਮੈਨੂੰ ਤੇ ਬਹੁਤ ਪਸੰਦ ਆਇਆ ਜੀ।
ਵੇਖ ਲਓ, ਯਕੀਨ ਆਪਾਂ ਦੁਗਣਾ ਤਿਗਣਾ ਕਰਤਾ ਅੱਜ।
ਨਹੀਂ ਨਹੀਂ।
ਠੀਕ ਹੈ ਗੱਲ ਹੈ ਨਾ? ਤੇ ਭਰਾ ਨੂੰ ਵੀ ਆਪਾਂ ਜ਼ਰੂਰ ਦੱਸਣਾ ਜਿਹਨੇ ਦੱਸਿਆ ਸੀ ਇਹ ਚੀਜ਼ ਬਾਰੇ, ਕਿਉਂਕਿ ਰੱਬ ਨੇ ਕਿਉਂਕਿ ਰੱਬ ਨੇ ਇੱਕ ਜ਼ਰੀਆ ਬਣਾ ਕੇ, ਰੱਬ ਨੇ ਇੱਕ ਜ਼ਰੀਆ ਬਣਾਇਆ ਸੀ, ਹੈ ਨਾ, ਕਿੱਦਾਂ ਕਿਵੇਂ
ਮੈਂ ਅੱਜ ਆਉਣਾ, ਉਹਨੇ ਮੈਨੂੰ ਮੇਰੇ ਕੋਲ ਐਵੇਂ ਬੈਠਾ ਬੈਠਾ ਈ ਇੱਥੇ ਮੇਰੇ ਕੋਲ ਰਾਤ ਹਨੇਰੇ ਹੋਏ ਆਇਆ, ਬੈਠਾ ਬੈਠਾ ਈ ਉਹਨੇ ਕਿਹਾ, ਇਹ ਆਹ ਕੰਮ ਕਰ ਲਿਓ ਯਾਰ, ਇਹਨੂੰ ਵੀਰ ਨੂੰ ਫੋਨ ਕਰ, ਬੜਾ ਗਾਂਹ ਦੀ ਗੱਲ ਈ ਬੰਦਾ ਇਹ, ਇੱਕ ਵਾਰੀ ਫੋਨ ਕਰ।
ਬਾਕੀ ਹਾਂ, ਸਹੀ ਗੱਲ। ਇੱਕ ਗੱਲ ਹੋਰ ਆ ਕਿ ਵੇਖੋ, ਆਪਾਂ ਜਾਂਦੇ ਜਾਂਦੇ ਇਹ ਕਹਿੰਦੇ ਆ ਕਿ ਕਈ ਹੁਣ ਆਪਾਂ ਕੰਮ ਕਰਕੇ ਦਿਖਾ ਲਿਆ ਭਰਾ ਨੂੰ, ਹੈ ਨਾ, ਕੀਤਾ ਵਾ। ਕਈ ਲੋਕ ਕਹਿੰਦੇ ਕਿ ਨਹੀਂ ਯਾਰ, ਏਦਾਂ ਈ ਆ, ਓਦਾਂ ਈ ਆ, ਇਹ ਹੋ ਨਹੀਂ ਸਕਦੀ ਇਹ ਚੀਜ਼। ਤੇ ਦੱਸਣਾ ਜ਼ਰੂਰ ਕਿ ਹੈਗੀ ਆ ਗੱਲਬਾਤ।
ਉਹ ਕਈ ਵਾਰੀ ਯਕੀਨ ਪਤਾ ਕਿਉਂ ਨਹੀਂ ਹੁੰਦਾ, ਕਈ ਵਾਰੀ ਫੇਕ ਵੀਡੀਓ ਬੜੀ ਆਉਂਦੀ ਆ। ਪਰ ਅੱਜ ਜਦੋਂ ਤੁਸੀਂ ਬਣਾਉਣ ਡੇ ਵੀਡੀਓ ਨਾ, ਤੇ ਅੱਜ ਸਾਨੂੰ ਇਹ ਸਹੀ ਗੱਲ ਆ ਵੀ ਇਹ ਹੁੰਦਾ ਆ।
ਹੈਗੀ ਆ ਨਾ ਚੀਜ਼, ਕਿਰਪਾ ਹੈਗੀ ਆ ਨਾ, ਸੱਚੇ ਪਾਤਸ਼ਾਹ ਦੀ ਵੀ ਕਿਰਪਾ ਵਾ, ਉਹਦਾ ਆਸ਼ੀਰਵਾਦ ਆ। ਤੇ ਬਾਕੀ ਜਾਂਦੇ ਜਾਂਦੇ ਆਪਣਾ ਹਾਂਜੀ, ਬੋਲੇ, ਬੋਲੇ।
ਇੱਕ ਚੀਜ਼ ਹੈ। ਜਿਹੜੇ ਬਾਬੇ ਆ ਨਾ, ਹਾਂ, ਉਹਨਾਂ ਨੂੰ ਅਸੀਂ ਪਖੰਡੀ ਕਹਿ ਸਕਦੇ ਆਂ, ਪਰ ਅੱਜ ਮਾਸਟਰ ਢਿੱਲੋਂ ਨੂੰ ਅਸੀਂ ਨਹੀਂ ਕਹਿ ਸਕਦੇ।
ਕਿਉਂਕਿ ਵੇਖੋ, ਕਿਰਪਾ ਆਸ਼ੀਰਵਾਦ ਹੁੰਦਾ ਵਾ। ਠੀਕ ਹੈ ਜੀ ਗੱਲ, ਹੈ ਨਾ? ਤੇ ਬਾਕੀ ਬਹੁਤ ਬਹੁਤ ਧੰਨਵਾਦ ਹੈ ਭਰਾ ਦਾ। ਤੇ ਪਿੰਡ ਇੱਕ ਵਾਰੀ ਦੱਸ ਦਿਓ ਜਾਂਦੇ।
ਮਾਨ ਸੈਂਡਵਾਲ ਪਿੰਡ।
ਮਾਨ ਸੈਂਡਵਾਲ। ਠੀਕ ਹੈ ਜੀ। ਤੇ ਬਾਕੀ ਪਾਪਾ ਜੀ ਵੀ ਬੈਠੇ ਆ। ਪਾਪਾ, ਠੀਕ ਆ ਫਿਰ?
ਠੀਕ ਹੈ, ਠੀਕ ਹੈ ਜੀ।
ਵਧੀਆ?
ਵਧੀਆ, ਵਧੀਆ।
ਬਣਾ ਤੀ। ਖੁਸ਼ ਆ?
ਬੜੇ।
ਪੂਰੇ। ਤੇ ਤੁਹਾਨੂੰ ਕਿੱਦਾਂ ਲੱਗਾ?
ਸਾਨੂੰ ਵੀ ਬਹੁਤ ਵਧੀਆ ਲੱਗਾ ਜੀ।
ਵੇਖੋ, ਤੁਹਾਡੇ ਭਤੀਜੇ ਦੀ ਗਾਂ ਬਣੀ ਆ ਇੰਨੇ ਚਿਰਾਂ ਬਾਅਦ। ਤੇ ਖੁਸ਼ੀ।
ਭਰਾ ਹੀ ਆ ਸਾਡਾ।
ਅੱਛਾ, ਭਰਾ ਹੀ ਹੈ। ਤੇ ਖੁਸ਼ੀ ਹੋਈ ਹੈ ਕਿ ਨਹੀਂ ਇਹ ਚੀਜ਼ ਦੀ?
ਨਹੀਂ, ਖੁਸ਼ੀ ਹੋਈ, ਅਸੀਂ ਤੇ ਕਿਹੜਾ ਆਣਾ ਬੰਦ ਹੋ ਗਿਆ ਸਾਡਾ।
ਤੁਸੀਂ ਕਿੰਨੇ ਚਿਰ ਤੋਂ ਵੇਂਹਦੇ ਆਉਂਦੇ ਨੂੰ?
ਮੈਨੂੰ 2 ਸਾਲ ਹੋ ਗਏ ਆ ਤੇ ਜਿਉਂ ਲਿਆਂਦੀ ਆ।
ਹਾਂ।
ਸਾਡੇ ਕੋਲ ਤਾਂ ਬੜੀਆਂ ਆਉਂਦੀਆਂ ਸੀ, ਅਸੀਂ ਤੇ ਸਭ ਇਸ ਤਰ੍ਹਾਂ ਇਸ ਤਰ੍ਹਾਂ ਹੀ ਜਾਂਦੀਆਂ।
ਏਦਾਂ ਹੀ ਜਾਂਦੀਆਂ ਸੀ। ਨਹੀਂ, ਹੁਣ ਨਹੀਂ ਜਾਣ ਦੇਣੀਆਂ, ਹੁਣ ਆ ਗਏ ਆ। ਠੀਕ ਹੈ ਨਾ ਗੱਲ? ਤੇ ਬਾਕੀ ਚਲੋ, ਧੰਨਵਾਦ ਹੈ ਤੁਹਾਡਾ ਬਹੁਤ ਬਹੁਤ, ਗੱਲ ਕੀਤੀ। ਤੇ ਮੈਂ ਆਪਣਾ ਗਾਈਂ ਤੁਹਾਨੂੰ ਫੇਰ ਇੱਕ ਵਾਰੀ ਦਿਖਾਲ ਦਿੰਦੇ ਆ। ਵੈੜ ਬੜੀ ਸੋਹਣੀ ਵੈੜ ਹੀ, ਛੋਟੀ ਜਿਹੀ ਪਾਲੀ। ਤੇ ਜਦੋਂ ਡੰਗਰ ਨਹੀਂ ਬਣਦਾ ਬੁਣਦਾ ਤੇ ਫਿਰ ਬੜਾ ਕੰਮ ਖਰਾਬ ਹੁੰਦਾ, ਦੁਖੀ ਹੁੰਦਾ ਮਨ। ਤੇ ਇਹਨਾਂ ਦਾ ਵੀ ਭਰਾਵਾਂ ਦਾ ਬੜਾ ਤਗੜਾ ਜਿਗਰਾ ਵਾ ਕਿ ਜਿਹੜੇ ਕਹਿਣ ਡੇ 15-18 ਵਾਰੀ ਬਣਾਈ, ਨਹੀਂ ਤੇ ਲੋਕ ਅੱਕ ਜਾਂਦੇ, ਮੈਂ ਵੇਹਨਾ ਵਾਂ, ਛੱਡ ਦਿੰਦੇ ਨੇ। 8-10 ਵਾਰੀ ਤੋਂ ਉੱਪਰ ਨਹੀਂ ਜਾਂਦਾ ਬਹੁਤੀ ਕੀਤਿਆਂ ਕੋਈ, ਛੱਡ ਦਿੰਦੇ ਨੇ। ਤੇ ਹਾਂਜੀ।
ਕਾਹਲ ਪੈ ਜਾਂਦਾ। ਦੂਜੀ ਵਾਰੀ ਕਾਹਲ ਪੈ ਜਾਂਦਾ।
ਸਹੀ ਗੱਲ ਆ ਬਾਪੂ ਜੀ, ਦੂਜੀ ਤੀਜੀ ਵਾਰੀ ਕਾਹਲੇ ਹੋ ਜਾਂਦਾ ਬੰਦਾ, ਹੈ ਨਾ?
ਪੱਠੇ ਨਹੀਂ ਪੈਂਦੇ।
ਤੇ ਇਹ ਗੱਲਬਾਤ ਏਦਾਂ ਵਾ ਕਿ ਮਤਲਬ ਅੱਕ ਜਾਂਦਾ ਬੰਦਾ। ਬਾਕੀ ਇਹਨਾਂ ਦਾ ਬੜਾ ਤਗੜਾ ਜਿਗਰਾ ਵਾ, ਜਿਨ੍ਹਾਂ ਨੇ ਹੌਸਲਾ ਰੱਖਿਆ, ਸਬਰ ਰੱਖਿਆ, ਤੇ ਉਹਨੇ ਸੱਚੇ ਪਾਤਸ਼ਾਹ ਨੇ ਅੱਜ ਦਿਨ ਲੈ ਕੇ ਆਂਦਾ ਤੇ ਮਿਹਨਤ ਦਾ ਮੁੱਲ ਮੋੜਿਆ ਸਾਡੀ ਦਾ ਵੀ। ਖੁਸ਼ੀ ਹੁੰਦੀ ਹੈ ਚੀਜ਼ ਦੀ। ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰ ਦਿਓ ਜ਼ਰੂਰ ਕਿ ਕਿਵੇਂ ਭਰਾ ਦਾ ਕੰਮ ਕਾਰ ਆ। ਬਾਕੀ ਤੁਸੀਂ ਗੱਲਾਂ ਬਾਤਾਂ ਤੇ ਸੁਣੀਆਂ ਸੀ ਭਰਾ ਦੀਆਂ ਸਾਰੀਆਂ। ਵੀਰ ਜੀ, ਰਿਐਲਿਟੀ ਆ ਕੰਮ ਦੇ ਵਿੱਚ, ਕਿਉਂਕਿ ਉਹਦਾ ਆਸ਼ੀਰਵਾਦ ਆ, ਉਹਦੀ ਕਿਰਪਾ ਵਾ, ਤਾਂ ਹੀ ਇਹ ਕੰਮ ਹੁੰਦੇ ਆ। ਇੱਕ ਅੜਿਆ ਕੰਮ ਸੀ, ਬੜਾ ਤਗੜਾ ਅੜਿਆ ਕੰਮ ਜਿਹਨੂੰ ਕਹਿੰਦੇ ਨਾ ਕਿ ਬਹੁਤ ਵੱਡੀ ਰਿਪੀਟਰ ਸੀ ਇਹ, ਜ਼ਿਆਦਾ ਹੀ ਵੱਡੀ ਰਿਪੀਟਰ ਸੀ। ਕਰੀਦਾ ਕੁਝ ਨਹੀਂ ਆ, ਦੋ ਕੁ ਗੇੜੇ ਲੱਗਦੇ ਨੇ ਤੇ ਕੰਮ ਫਤਿਹ ਕਰ ਦਿੰਦਾ ਵਾ, ਉਹ ਚੜ੍ਹਦੀ ਕਲਾ 'ਚ ਕਰ ਦਿੰਦਾ। ਚਲੋ ਠੀਕ ਹੈ ਜੀ, ਆਪਣਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਜਿਹੜੇ ਜਿਹੜੇ ਵੇਖਣ ਡੇ ਵੀਰ ਭਰਾ ਆਪਣੇ। ਤੇ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਓਕੇ ਜੀ, ਧੰਨਵਾਦ।